ਕੱਲ੍ਹ ਅਸੀਂ ਸ਼ਾਮੀ ਕੋਈ 8 ਵਜੇ ਦੁਕਾਨ ਬੰਦ ਕਰਕੇ ਗਏ। ਜਦੋਂ ਸਵੇਰੇ ਦੁਕਾਨ ਖੋਲ੍ਹਣ ਲਈ ਬੱਚੇ ਮੇਰੇ ਆਏ ਆ ਤੇ ਉਹਨਾਂ ਦੇਖਿਆ ਤੇ ਕੰਧ ਮਤਲਬ ਪਾੜੀ ਹੋਈ ਤੇ ਉਹ ਸਮਾਨ ਇੱਕ ਡੀਵੀਆਰ ਲੈ ਗਏ ਕੈਮਰਿਆਂ ਦਾ, ਨਾਲ ATM।
ਮੇਰਾ ਨਾਮ ਰੋਹਨ ਸੱਚਰ ਹੈ ਜੀ। ਸਾਡੀ ਦੁਕਾਨ ਇੱਥੇ ਬਰਤਨ ਸਟੋਰ ਆ, ਸੱਚਰ ਬਰਤਨ ਸਟੋਰ ਦੇ ਨਾਮ ਤੋਂ। ਅੱਜ ਜਿਹੜੀ ਬਾਜ਼ਾਰ ਦੇ ਵਿੱਚ ਚੋਰੀ ਹੋਈ ਆ, ਬਾਜਵਾ ਟੈਲੀਕਾਮ ਦੇ ਦੁਕਾਨ ਤੇ ਚੋਰੀ ਹੋਈ ਆ। ਇਹਨਾਂ ਦੀ ਦੁਕਾਨ ਤੇ ਕਾਫੀ ਨੁਕਸਾਨ ਹੋਇਆ ਵਾ। ਅਸੀਂ ਬਾਜ਼ਾਰ ਵਾਲੇ ਸਾਰੇ ਮੰਗ ਕਰਦੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ, ਉਹ ਇੱਥੇ ਆ ਕੇ ਆਪਣੀ ਗਸ਼ਤ ਵਧਾਵੇ, ਤਾਂ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਚਾਹੀਦਾ ਕਿ ਇੱਥੇ ਰੋਜ਼ ਗੇੜਾ ਮਾਰਨ, ਆ ਕੇ ਵੇਖਣ ਕਿ ਸਖਤਾਈ ਕਰਨ ਇਹਨਾਂ ਅਮਲੀਆਂ ਦੇ, ਜਿਨ੍ਹਾਂ ਦੇ ਕਾਰਨ ਇਹ ਬਾਜ਼ਾਰ ਦੇ ਵਿੱਚ ਨੁਕਸਾਨ ਹੋ ਰਿਹਾ ਵਾ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਖਬਰ ਗੁਰਦਾਸਪੁਰ ਨਾਲ ਸੰਬੰਧਿਤ ਹੈ। ਇਤਿਹਾਸਿਕ ਕਸਬਾ ਕਲਾਨੌਰ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ। ਚੋਰਾਂ ਵੱਲੋਂ CSC ਕੇਂਦਰ ਬਾਜਵਾ ਟੈਲੀਕਾਮ ਤੇ ਬੀਤੀ ਰਾਤ ਪਿਛਲੀ ਦੀਵਾਰ ਤੋੜ ਕੇ ਅੰਦਰ ਪਏ ATM machine, DVR ਸਮੇਤ ਮਹਿੰਗੇ ਭਾਅ ਦੇ ਸਮਾਨ ਨੂੰ ਚੋਰੀ ਕਰ ਲਿਆ ਗਿਆ। ਦੁਕਾਨਾਂ ਬਲਾਕ ਵਿਕਾਸ ਤੇ ਪੰਚਾਇਤ ਵਿਭਾਗ ਕਲਾਨੌਰ ਦੀਆਂ ਹਨ। ਦੁਕਾਨਾਂ ਦੇ ਪਿੱਛੇ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਹੈ, ਜਿਸ ਵਿੱਚ ਕਾਫੀ ਘਾਹ ਫੂਸ ਉੱਗਿਆ ਹੋਇਆ। ਉਸ ਕਾਰਨ ਚੋਰਾਂ ਲਈ ਛੁਪਨ ਗ੍ਰਹਿ ਬਣਿਆ ਹੋਇਆ ਹੈ। ਇਸ ਸੰਬੰਧੀ ਕਲਾਨੌਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਪੀੜਿਤ ਦੁਕਾਨ ਸੁਖਦੇਵ ਪਾਲ ਸਿੰਘ ਬਾਜਵਾ ਅਤੇ ਨਾਲ ਸਥਿਤ ਦੁਕਾਨਾਂ ਚਲਾ ਰਹੇ ਰੋਹਨ ਸੱਚਰ ਨੇ ਗੱਲਬਾਤ ਕੀਤੀ।
ਬੰਦ ਕਰਕੇ ਗਏ। ਜਦੋਂ ਸਵੇਰੇ ਦੁਕਾਨ ਖੋਲ੍ਹਣ ਲਈ ਬੱਚੇ ਮੇਰੇ ਆਏ ਆ ਤੇ ਉਹਨਾਂ ਦੇਖਿਆ ਤੇ ਕੰਧ ਮਤਲਬ ਪਾੜੀ ਹੋਈ ਤੇ ਉਹ ਸਮਾਨ ਇੱਕ ਡੀਵੀਆਰ ਲੈ ਗਏ ਕੈਮਰਿਆਂ ਦਾ, ਨਾਲ ATM machine ਛੋਟੀ ਉਹ ਲੈ ਗਏ, ਨਾਲ LED ਲੈ ਗਏ ਆ ਤੇ ਹੋਰ ਨਿੱਕਾ ਮੋਟਾ ਸਮਾਨ ਵੀ ਲੈ ਗਏ ਤੇ ਇਸ ਤਰ੍ਹਾਂ ਨੁਕਸਾਨ ਹੋਇਆ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਏ ਤਾਂ ਕੋਈ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਨੁਕਸਾਨ ਜੀ ਮਤਲਬ ਕਿ ਕੋਈ 40-50 ਹਜ਼ਾਰ ਦਾ ਹੋ ਗਿਆ। ਹਾਂ, ਦੇ ਆਏ ਦਰਖਾਸਤ ਦੇ ਆਏ, ਆਉਣ ਲੱਗੇ ਪੁਲਿਸ ਕਹਿੰਦੇ ਆਉਂਦੇ ਮੌਕਾ ਦੇ ਆਏ। ਹਾਂਜੀ ਹਾਂਜੀ, ਪਹਿਲਾਂ ਵੀ ਇਹ ਦੋ ਵਾਰੀ ਮੇਰੀ ਦੁਕਾਨ ਤੇ ਚੋਰੀ ਹੋ ਗਈ, ਆਹ ਤੀਜੀ ਵਾਰੀ ਹੋਈ ਹੈ। ਤੇ ਨਾ ਪਹਿਲਾਂ ਇੱਕ ਚੋਰ ਫੜੇ ਗਏ ਹਨ, ਉਹਨਾਂ ਦਾ ਕੇਸ ਚੱਲਿਆ ਸੀ, ਮੁੜ ਕੇ ਉਹ ਛੁੱਟ ਛੁਡਾ ਹੋ ਗਿਆ ਉਹਨਾਂ ਦਾ।
ਮੇਰਾ ਨਾਮ ਰੋਹਨ ਸੱਚਰ ਹੈ ਜੀ। ਸਾਡੀ ਦੁਕਾਨ ਇੱਥੇ ਬਰਤਨ ਸਟੋਰ ਆ, ਸੱਚਰ ਬਰਤਨ ਸਟੋਰ ਦੇ ਨਾਮ ਤੋਂ। ਅੱਜ ਜਿਹੜੀ ਬਾਜ਼ਾਰ ਦੇ ਵਿੱਚ ਚੋਰੀ ਹੋਈ ਆ, ਬਾਜਵਾ ਟੈਲੀਕਾਮ ਦੇ ਦੁਕਾਨ ਤੇ ਚੋਰੀ ਹੋਈ ਆ। ਇਹਨਾਂ ਦੀ ਦੁਕਾਨ ਤੇ ਕਾਫੀ ਨੁਕਸਾਨ ਹੋਇਆ ਵਾ।
ਅਸੀਂ ਬਾਜ਼ਾਰ ਵਾਲੇ ਸਾਰੇ ਮੰਗ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਇੱਥੇ ਆ ਕੇ ਆਪਣੀ ਗਸ਼ਤ ਵਧਾਵੇ ਤਾਂ ਜੋ ਚੋਰੀਆਂ ਜਿਹੜੀਆਂ ਰੁਕਾਵਟ ਹੋ ਸਕੇ, ਚੋਰੀਆਂ ਵਿੱਚ ਚੋਰੀਆਂ ਰੋਕ ਸਕਣ। ਦਿਨ ਬ ਦਿਨ ਜਿਹੜੀਆਂ ਚੋਰੀਆਂ, ਅੱਗੇ ਵੀ ਦੁਕਾਨਦਾਰਾਂ ਦਾ ਕਾਫੀ ਨੁਕਸਾਨ ਹੋਇਆ ਚੋਰੀਆਂ ਦੇ ਕਰਕੇ। ਆਹ ਮਗਰਲੇ ਪਾਸੇ ਸਾਰਾ ਜਾੜ ਆ, ਜੰਗਲ ਜੰਗਲ ਜਾੜ ਬਿਆਬਾਨ ਆ। ਇੱਥੇ ਆ ਕੇ ਅਮਲੀ ਆਪਣੇ ਬਹਿੰਦੇ ਨੇ ਤੇ ਕੁਝ ਲੋਕ ਇੱਥੇ ਨਸ਼ਾ ਵੀ ਮਤਲਬ ਜਿਹੜਾ ਉਹ ਵੇਚਦੇ ਪਏ ਨੇ, ਜਾਂ ਪੁਲਿਸ ਨੂੰ ਪਤਾ ਹੀ ਆ ਸਾਰਾ। ਉਹ ਆ ਕੇ ਇੱਥੋਂ ਉਹਨਾਂ ਨੂੰ ਗਸ਼ਤ ਕੀਤੀ ਆ ਪੁਲਿਸ ਨੇ ਅੱਗੇ ਵੀ, ਪਰ ਜਿਹੜੇ ਅਮਲੀ ਆ ਉਹ ਇੱਥੇ ਬੈਠਣ ਤੋਂ ਹਟਦੇ ਨਹੀਂ ਆ। ਅਸੀਂ ਵਾਰ-ਵਾਰ ਦੁਕਾਨਦਾਰਾਂ ਨੇ ਵੀ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਆ ਕਿ ਇੱਥੇ ਗਸ਼ਤ ਵਧਾਈ ਜਾਵੇ, ਚੋਰੀਆਂ ਨੁਕਸਾਨ ਕਾਫੀ ਹੋ ਰਿਹਾ ਵਾ। ਅੱਗੇ ਵੀ ਦੁਕਾਨਦਾਰਾਂ ਦਾ ਨੁਕਸਾਨ ਹੋਇਆ ਵਾ, ਪਰ ਪੁਲਿਸ ਪ੍ਰਸ਼ਾਸਨ ਦੇ ਕੰਨੀ ਜਿਹੜੀ ਆ ਜੂੰ ਨਹੀਂ ਸਰਕ ਰਹੀ। ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਗਸ਼ਤ ਵਧਾਈ ਜਾਏ। ਦੁਕਾਨਦਾਰਾਂ ਦੇ ਵਿੱਚ ਰੋਸ ਆ, ਹਰ ਇੱਕ ਦੁਕਾਨਦਾਰ ਨੂੰ ਆਪਣਾ ਸਮਾਨ ਦੇ ਰਿਹਾ, ਦੁਕਾਨਦਾਰਾਂ ਕੋਲ ਇਹੋ ਰਾਸ ਵਾ ਆਪਣੀ, ਇਹੋ ਹੀ ਦੁਕਾਨਦਾਰਾਂ ਨੇ ਆਪਣਾ ਕੰਮ ਚਲਾਉਣਾ ਵਾ। ਸਵੇਰੇ ਕਮਾਉਂਦੇ ਨੇ, ਸ਼ਾਮਾਂ ਨੂੰ ਖਾਂਦੇ ਨੇ। ਇਹਨਾਂ ਨੂੰ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ ਦਾ ਵਾ ਕਿ ਜਿਹਦੇ ਕਾਰਨ ਇਹਨਾਂ ਦਾ ਨੁਕਸਾਨ ਹੋਇਆ ਵਾ। ਤੇ ਇਹਨਾਂ ਪੁਲਿਸ ਨੂੰ ਚਾਹੀਦਾ ਗਸ਼ਤ ਵਧਾ ਕੇ ਤੇ ਇਹਨੂੰ ਇੱਕ ਵਾਰੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਆ ਬਿਲਕੁਲ ਸਫਾਈ ਕਰਾ ਕੇ, ਧਿਆਨ ਦੇ ਨਾਲ ਇਹਨੂੰ ਸਫਾਈ ਕਰਾ ਕੇ ਤੇ ਵਧੀਆ ਇੱਥੇ ਕੋਈ ਪਾਰਕ ਸੋਹਣੀ ਜਿਹੀ ਬਣਾਈ ਜਾਏ, ਜਿਹਦੇ ਨਾਲ ਮਤਲਬ ਚੋਰੀਆਂ ਤੋਂ ਜਿਹੜੀ ਰੁਕਾਵਟ ਹੈ ਜਿਹੜੀ ਉਹ ਹੋ ਸਕੇ। ਤੇ ਪ੍ਰਸ਼ਾਸਨ ਨੂੰ ਸਾਡੀ ਇਹੋ ਮੰਗ ਆ। ਅਸੀਂ ਹੋਰ ਆਪਣੀ ਦੁਕਾਨਦਾਰ ਆ, ਸਵੇਰ ਤੋਂ ਲੈ ਕੇ ਸ਼ਾਮ ਤੋਂ ਉਹੀ ਰੋਟੀ ਖਾਣੀ ਆ, ਉਹੀ ਕਮਾਉਣਾ ਵਾ। ਹਾਂਜੀ, ਪਹਿਲਾਂ ਚੋਰੀਆਂ ਮਤਲਬ ਕਾਫੀ ਹੋ ਚੁੱਕੀਆਂ ਵਾ। ਅਸੀਂ ਤੇ ਪ੍ਰਸ਼ਾਸਨ ਨੂੰ ਅੱਗੇ ਵੀ ਲਿਖਤੀ ਦਰਖਾਸਤਾਂ ਦਿੱਤੀਆਂ ਦੀਆਂ ਵਾ। ਅੱਜ ਵੀ ਬਾਜਵਾ ਸਾਹਿਬ ਸਾਡੇ ਆ ਦਰਖਾਸਤ ਦੇ ਕੇ ਆਏ ਨੇ। ਅਸੀਂ ਚਾਹੁੰਦੇ ਆ ਕਿ ਜਿਹੜੀ ਮਤਲਬ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਦੁਬਾਰਾ ਇਹਨੂੰ ਮਤਲਬ ਕਾਰਵਾਈ ਕਰੀ ਜਾਏ, ਚੋਰ ਜਿਹੜੇ ਆ ਉਹ ਫੜੇ ਜਾਣ ਤੇ ਫੜ ਕੇ ਜਲਦੀ ਤੋਂ ਜਲਦੀ ਜਿਹੜੀ ਇਹਨਾਂ ਦੇ ਬਣਦੀ ਸਖਤ ਕਾਰਵਾਈ ਕੀਤੀ ਜਾਏ, ਤਾਂ ਜੋ ਆਉਣ ਵਾਲੇ ਬਾਰੇ ਜਿਹੜੀ ਚੋਰੀ ਜਿਹੜੀ ਕਰਨ ਲੱਗੇ ਚੋਰ ਇੱਕ ਵਾਰੀ ਸੋਚਣ ਕਿ ਅਸੀਂ ਦੁਕਾਨਦਾਰਾਂ ਦੇ ਹੱਥ ਨੂੰ ਨਹੀਂ ਪਾਉਣਾ ਇਹਨਾਂ ਨੂੰ। ਇਹੋ ਗੱਲ ਅਸੀਂ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ।